ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਵਧੀਆ ਟੌਪਿਕ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡੇ ਵਿੱਚ ਕੋਈ ਟੈਲੈਂਟ ਨਹੀਂ ਹੈਗਾ, ਵੀ ਨਾ ਅਸੀਂ ਵੀਡੀਓ ਸ਼ੂਟ ਕਰ ਸਕਦੇ ਹੈਗੇ, ਨਾ ਅਸੀਂ ਆਪਣਾ ਫੇਸ ਦੇ ਸਕਦੇ ਹੈਗੇ, ਨਾ ਅਸੀਂ ਆਪਣੀ ਵੌਇਸ ਦੇ ਸਕਦੇ ਹੈਗੇ, ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਕੰਮ ਦੱਸੋ ਵੀ ਜਿਹਦੇ ਨਾਲ ਕਿ ਸਾਡੀ ਜਿਹੜੀ ਮਹੀਨੇ ਦੀ ਜਿਹੜੀ ਇਨਕਮ ਆ, ਉਹ ਜਿਹੜੀ ਘੱਟੋ ਘੱਟ ਵੀਹ, ਪੱਚੀ, ਚਾਲੀ ਹਜ਼ਾਰ ਤੱਕ ਅਸੀਂ ਕਰ ਸਕੀਏ, ਜਿਹਦੇ ਨਾਲ ਕਿ ਸਾਡੇ ਘਰ ਦਾ ਜਿਹੜਾ ਖਰਚਾ ਵਾ ਉਹ ਚੱਲ ਸਕੇ। ਸੋ ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਕਿ ਸਾਨੂੰ ਕੁਝ ਵੀ ਨਹੀਂ ਹੁੰਦਾ ਹੈਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਨਾ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਪ੍ਰੋਪਰਲੀ ਦੱਸਾਂਗਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਕਿੱਥੋਂ ਚੱਕ ਕੇ ਤੁਸੀਂ ਲੈ ਕੇ ਆਣਾ, ਵੀ ਆਪਾਂ ਨਾ ਮਤਲਬ ਕਿਸੇ ਦੀ ਵੀਡੀਓ COPY ਕਰਨੀ ਆ, ਕਿਸੇ ਦੀ ਵੀਡੀਓ ਆਪਾਂ COPY ਕਰਕੇ ਉਹਨੂੰ ਡਾਊਨਲੋਡ ਕਰਨਾ, ਡਾਊਨਲੋਡ ਕਰਕੇ ਫਿਰ ਆਪਣੇ YouTube channel ਦੇ ਉੱਤੇ ਆਪਾਂ ਪਾ ਦੇਣਾ। ਬਸ ਆਪਾਂ ਸਿਰਫ ਕੀ ਕਰਨਾ, ਆਪਾਂ ਥੋੜੀ ਜਿਹੀ ਐਡੀਟਿੰਗ ਕਰਨੀ ਆ। ਉਹ ਕਿਵੇਂ ਐਡੀਟਿੰਗ ਕਰਨੀ ਆ, ਕਿਵੇਂ YouTube ਤੇ ਆਪਾਂ UPLOAD ਕਰਨੀ ਆ, ਜਿਹਦੇ ਨਾਲ ਸਾਨੂੰ ਕੋਈ ਕਾਪੀਰਾਈਟ ਸਟ੍ਰਾਈਕ ਨਾ ਆਵੇ ਤੇ ਸਾਡੀ ਜਿਹੜੀ ਵੀਡੀਓ ਆ ਉਹ ਕਿਵੇਂ ਵਾਇਰਲ ਹੋਏਗੀ, ਉਹ ਮੈਂ ਤੁਹਾਨੂੰ ਪ੍ਰੋਪਰਲੀ ਇਸ ਤਰ੍ਹਾਂ ਵੀਡੀਓ ਦੇ ਵਿੱਚ ਦੱਸਾਂਗਾ। ਸੋ ਤਾਂ ਹੀ ਮੈਂ ਤੁਹਾਨੂੰ ਕਹਿੰਦਾ, ਇਸ ਵੀਡੀਓ ਨੂੰ ਅਗਰ ਤੁਸੀਂ ਇੱਕ ਵਾਰੀ ਦੇਖ ਲਓਗੇ ਨਾ, ਤੁਹਾਡੇ ਮਨ ਦੇ ਵਿੱਚ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ ਉਹ ਸਾਰੇ ਕਲੀਅਰ ਹੋ ਜਾਣਗੇ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਐਂ ਕਹਿੰਦੇ ਕਹਿੰਦੇ ਕਿ ਵੀਰ ਜੀ, ਸਾਡੇ ਜਿਹੜੇ ਸ਼ਾਰਟ ਵੀਡੀਓਜ਼ ਨੇ ਨਾ, ਉਹ ਵਾਇਰਲ ਨਹੀਂ ਹੁੰਦੀਆਂ ਹੈਗੀਆਂ, ਅਸੀਂ ਵੀ ਸ਼ਾਰਟ ਵੀਡੀਓ ਨੂੰ ਵਾਇਰਲ ਕਿਵੇਂ ਕਰੀਏ? ਉਹ ਵੀ ਤਰੀਕਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਇੱਕ ਵਾਰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਮਝ ਨਹੀਂ ਆਏਗਾ, ਵੀਡੀਓ ਨੂੰ ਫੇਰ ਤੁਸੀਂ ਪਿੱਛੇ ਕਰ ਕਰਕੇ ਦੇਖੀ ਚੱਲਿਓ। ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਮਾਈਂਡ ਦੇ ਵਿੱਚ ਜਿੰਨੇ ਵੀ ਕੁਐਸਚਨ ਆ ਉਹ ਕਲੀਅਰ ਹੋ ਜਾਣਗੇ। ਤੁਸੀਂ ਸਾਈਡ ਤੇ ਦੇਖੋ ਜੀ, ਮੇਰੇ ਨਾ ਮੋਬਾਈਲ ਫੋਨ ਦੀ ਜਿਹੜੀ ਸਕਰੀਨ ਆ ਉਹ ਚੱਲ ਰਹੀ ਆ। ਤੁਸੀਂ ਮੇਰੀ ਮੋਬਾਈਲ ਫੋਨ ਦੀ ਸਕਰੀਨ ਵੱਲ ਦੇਖੀ ਚੱਲੋ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਨਾ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਤੁਸੀਂ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਪਿੰਟਰੈਸਟ, ਠੀਕ ਹੈ। ਜਦੋਂ ਤੁਸੀਂ ਇੱਦਾਂ ਲਿਖੋਗੇ, ਪਿੰਟਰੈਸਟ ਲਿਖੋਗੇ ਜੀ, ਤੁਹਾਡੇ ਸਾਹਮਣੇ ਇਦਾਂ ਦੀ ਪਹਿਲੀ ਐਪਲੀਕੇਸ਼ਨ ਆ ਜਾਏਗੀ। ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਡਾਊਨਲੋਡ ਕਰ ਲੈਣਾ। ਮੈਂ ਇਹਨੂੰ ਆਲਰੇਡੀ ਡਾਊਨਲੋਡ ਕੀਤਾ ਹੋਇਆ ਵਾ। ਤੁਸੀਂ ਜੋ ਡਾਊਨਲੋਡ ਕਰ ਲਓਗੇ, ਇਹ ਓਪਨ ਕਰ ਲੈਣੀ ਆ। ਮੈਂ ਇਹ ਆਲਰੇਡੀ ਪਹਿਲਾਂ ਹੀ ਡਾਊਨਲੋਡ ਕੀਤੀ ਹੋਈ ਆ। ਹੁਣ ਮੈਨੂੰ ਕੀ ਕਰਨਾ, ਮੈਨੂੰ ਓਪਨ ਕਰ ਲੈਣਾ ਜੀ। ਆ ਮੈਂ ਆਪਣੀ ਐਪਲੀਕੇਸ਼ਨ ਆ ਜਿਹੜੀ ਮੈਂ ਓਪਨ ਕਰ ਲਈ। ਜਦੋਂ ਆਪਣੀ ਐਪਲੀਕੇਸ਼ਨ ਤੁਸੀਂ ਓਪਨ ਕਰ ਲਓਗੇ, ਕੁਛ ਇਸ ਤਰ੍ਹਾਂ ਦਾ ਦੇਖਿਆ। ਤੁਸੀਂ ਕੀ ਕਰਨਾ, ਥੱਲੇ ਦੇਖੋ ਸਰਚ ਦਾ ਆਪਸ਼ਨ ਦਿੱਤਾ ਹੋਇਆ, ਤੁਸੀਂ ਇੱਥੇ ਸਰਚ ਕਰਨਾ ਜੀ। ਸਰਚ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖਣਾ ਵਾ ਟੂ ਮਿਕਸੀ ਕਲਰ ਆ ਗਿਆ, ਟੂ ਮਿਕਸਿੰਗ ਕਲਰ ਆ ਗਿਆ, ਠੀਕ ਹੈ ਜੀ। ਟੂ ਮਿਕਸਿੰਗ ਕਲਰ ਜਿਹੜੀ ਆ ਪਹਿਲੀ ਵੀਡੀਓ, ਤੁਸੀਂ ਦੇਖੋ ਕਿੰਨੀਆਂ ਵੀਡੀਓ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਬਹੁਤ ਸਾਰੀਆਂ ਵੀਡੀਓ ਨੇ। ਇਹਦੇ ਨਾਲ ਕੀ ਟੌਪਿਕ ਤੁਹਾਡੇ ਕੋਲ ਖਤਮ ਹੀ ਨਹੀਂ ਹੋਣਾ ਹੈਗਾ। ਇੱਕ ਆ ਦੇਖੋ, ਆ ਵਰਕਸ਼ੀਟ ਆ ਜਿਹੜੀ ਬੱਚਿਆਂ ਦੀ ਆ, ਤੁਸੀਂ ਇੱਥੇ ਵੀ ਕੰਮ ਕਰ ਸਕਦੇ ਹੋ। ਇੱਥੇ ਕਿਵੇਂ ਕੰਮ ਕਰਨਾ ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ। ਆਪਾਂ ਕੰਮ ਕਰਦਾ, ਆ ਦੇਖੋ, ਆ ਜਿਹੜੀ ਵੀਡੀਓ ਮੈਂ ਤੁਹਾਨੂੰ ਪਲੇ ਕਰਕੇ ਦਿਖਾ ਰਿਹਾ ਵਾਂ ਨਾ, ਇਹ ਕਿੱਥੇ ਚਲੀ ਗਈ?
ਆ ਰਹੀ ਆ ਹਨਾ, ਆ ਰਹੀ ਆ ਵੀਡੀਓ। ਆਪਾਂ ਇਹਨੂੰ ਡਾਊਨਲੋਡ ਕਰਨਾ। ਹੁਣ ਆਪਾਂ ਇਹ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ? ਦੇਖੋ ਜੀ, ਇਹਨੂੰ ਡਾਊਨਲੋਡ ਕਿਵੇਂ ਕਰਨਾ? ਤੁਸੀਂ ਅਪਲਾਈ ਤੇ ਕਲਿੱਕ ਕਰਨਾ, ਕਲਿੱਕ ਕਰਨ ਤੋਂ ਇੱਥੇ COPY ਲਿੰਕ ਲਿਖਿਆ ਨਾ, ਤੁਸੀਂ ਇਹ COPY ਲਿੰਕ ਤੇ ਤੁਸੀਂ ਕਲਿੱਕ ਕਰ ਲੈਣਾ। COPY ਲਿੰਕ ਤੇ ਦੇਖੋ COPY ਹੋ ਗਈ। ਹੁਣ ਤੁਸੀਂ ਕੀ ਕਰਨਾ? ਹੁਣ ਤੁਸੀਂ ਆਪਣੇ ਨਾ Chrome ਦੇ ਵਿੱਚ ਚਲੇ ਜਾਣਾ ਜੀ। Chrome ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ Pinterest video downloader, ਆ ਆ ਗਿਆ। ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਲਿਖੋਗੇ, ਇਹ ਤੁਹਾਡੇ ਫੋਨ ਦੇ ਵਿੱਚ ਆਟੋਮੈਟਿਕ ਓਪਨ ਹੋ ਜਾਏਗਾ। ਦੇਖੋ ਆ ਗਿਆ ਪੇਸਟ your link here. ਤੁਸੀਂ ਆਪਣਾ ਜਿਹੜਾ ਲਿੰਕ ਉੱਥੇ COPY ਕੀਤਾ ਸੀਗਾ ਜੀ, ਤੁਸੀਂ ਇੱਥੇ ਆਪਣਾ ਲਿੰਕ ਹੈ ਜਿਹੜਾ ਤੁਸੀਂ ਉਹ ਇੱਥੇ ਤੁਸੀਂ ਪੇਸਟ ਕਰ ਦੇਣਾ। ਆਹ ਪੇਸਟ ਕਰਤਾ ਜੀ, ਠੀਕ ਹੈ। ਫਿਰ ਤੁਸੀਂ ਡਾਊਨਲੋਡ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਇਹ ਵੀਡੀਓ ਤੁਹਾਡੀ ਡਾਊਨਲੋਡ ਹੋਣੀ ਸ਼ੁਰੂ ਹੋ ਜਾਏਗੀ। ਡਾਊਨਲੋਡ ਕਿਵੇਂ ਕਰਨੀ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਵਾ। ਇਹ ਤੁਹਾਨੂੰ ਡਾਇਰੈਕਟ ਡਾਊਨਲੋਡ ਪੇਜ ਦੇ ਉੱਤੇ ਦਿਖਾ ਦੇਗੀ। ਇਹ ਤੁਹਾਡੇ ਨੈਟ ਤੇ ਡਿਪੈਂਡ ਕਰਦਾ ਵਾ। ਆਹ ਦੇਖੋ, ਜਦੋਂ ਤੁਸੀਂ ਇੱਥੇ ਕਰੋਗੇ, ਇਹ ਡਾਊਨਲੋਡ ਦਾ ਆਪਸ਼ਨ ਆ ਜਾਏਗਾ। ਥੱਲੇ ਦੇਖੋ, ਇੱਥੇ ਆ ਰਿਹਾ ਡਾਊਨਲੋਡ ਵੀਡੀਓ ਤੇ ਫੋਰਸ ਡਾਊਨਲੋਡ ਵੀਡੀਓ। ਤੁਸੀਂ ਡਾਊਨਲੋਡ ਵੀਡੀਓ ਤੇ ਨਹੀਂ ਕਲਿੱਕ ਕਰਨਾ, ਫੋਰਸ ਡਾਊਨਲੋਡ ਵੀਡੀਓ ਲਿਖਿਆ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਇਹ ਵੀਡੀਓ ਆਟੋਮੈਟਿਕਲੀ ਡਾਊਨਲੋਡ ਹੋ ਜਾਏਗੀ। ਆ ਦੇਖੋ ਆ ਗਿਆ, ਇਹ ਵੀਡੀਓ ਆਟੋਮੈਟਿਕ ਹੀ ਡਾਊਨਲੋਡ ਹੋ ਗਈ ਆ। ਦੇਖੋ, ਤੁਸੀਂ ਇਹਨੂੰ ਕੀ ਕਰਨਾ? ਤੁਸੀਂ ਜਾ ਕੇ ਆਪਣੀ ਗੈਲਰੀ ਦੇ ਵਿੱਚ ਸੇਵ ਕਰ ਲੈਣਾ। ਸੇਵ ਆ ਗਿਆ, ਤੁਸੀਂ ਇਹਨੂੰ ਸੇਵ ਕਰ ਲੈਣਾ, ਠੀਕ ਹੈ ਜੀ। ਇਹ ਸੇਵ ਹੋ ਜਾਏਗੀ। ਹੁਣ ਇਹ ਮੇਰੀ ਵੀਡੀਓ ਜਿਹੜੀ ਗੈਲਰੀ ਦੇ ਵਿੱਚ ਚਲੀ ਗਈ, ਮੈਂ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ। ਆ ਰਹੀ ਹੈ ਮੇਰੀ ਵੀਡੀਓ, ਦੇਖੋ ਜੀ, ਠੀਕ ਆ। ਇਹ ਮੇਰੀ ਵੀਡੀਓ ਹੋ ਗਈ ਆ। ਹੁਣ ਤੁਸੀਂ ਵੀਡੀਓ ਨੂੰ ਡਾਊਨਲੋਡ ਵੀ ਕਰ ਲਿਆ। ਹੁਣ ਤੁਸੀਂ ਅੱਗੇ ਦਾ ਪ੍ਰੋਸੈਸ ਕੀ ਕਰਨਾ ਵਾ? ਤੁਸੀਂ ਹੁਣ ਜਾਣਾ ਆਪਣੇ V N video editor ਦੇ ਵਿੱਚ ਜਾਣਾ ਵਾ। ਤੁਸੀਂ ਇਹ ਵੀਡੀਓ ਨੂੰ ਥੋੜਾ ਜਿਹਾ ਐਡਿਟ ਕਰਨਾ। ਕਿਵੇਂ ਕਰਨਾ? V N video editor ਨੂੰ ਜੀ ਆਪਾਂ ਓਪਨ ਕਰਾਂਗੇ। ਓਪਨ ਕਰਨ ਤੋਂ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਾਂਗੇ, ਨਿਊ ਪ੍ਰੋਜੈਕਟ ਤੇ ਕਲਿੱਕ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਗੈਲਰੀ ਦੇ ਵਿੱਚ ਲੈ ਜਾਏਗਾ। ਜਿਹੜੀ ਆਪਣੀ ਵੀਡੀਓ ਆਪਾਂ ਇੱਥੇ ਕਲਿੱਕ ਕਰਾਂਗੇ, ਆਪਣੀ ਦੇਖੋ ਇਹ ਵੀਡੀਓ ਆ ਗਈ ਆ, ਠੀਕ ਹੈ ਜੀ। ਇਹਦਾ ਜਿਹੜਾ ਰੇਸ਼ੋ ਆ, ਆਪਾਂ ਇੱਥੇ ਕਲਿੱਕ ਕਰਾਂਗੇ, ਨੌਂ ਪੁਆਇੰਟ ਛੇ ਕਰ ਲਾਂਗੇ ਆਪਾਂ, ਠੀਕ ਹੈ ਜੀ। ਇਹ ਹੋ ਗਿਆ ਓਕੇ। ਓਕੇ ਹੋਣ ਤੋਂ ਬਾਅਦ ਆਪਾਂ ਕੀ ਕਰਨਾ ਵਾ? ਇਹ ਵੀਡੀਓ ਇੱਕ ਵਾਰੀ ਪਲੇ ਕਰਕੇ ਦਿਖਾਉਣਾ। ਜਿਹੜੀ ਇਹਦੀ ਸਾਊਂਡ ਆ, ਤੁਸੀਂ ਇਹਨੂੰ ਮਿਊਟ ਕਰ ਦੇਣਾ। ਦੇਖੋ, ਆਹ ਵੀਡੀਓ ਜਿਹੜੀ ਆਪਣੀ ਇੱਥੇ ਚੱਲ ਗਈ ਆ। ਹੁਣ ਆਪਾਂ ਇਹ ਦੇਖੋ ਬਦਲਾਵ ਕੀ ਕਰਨਾ, ਥੋੜਾ ਜਿਹਾ ਬਦਲਾਵ ਕਰਨਾ ਤੇ ਕੀ ਕਰਨਾ? ਨੰਬਰ ਇੱਕ ਤੇ ਆਪਾਂ ਇਹਦੇ ਵਿੱਚ ਕਰਨਾ, ਇਹਦਾ ਜਿਹੜਾ ਕਲਰ ਆ ਚੇਂਜ ਕਰਾਂਗੇ। ਫਿਲਟਰ ਲਿਖਿਆ, ਤੁਸੀਂ ਇੱਥੇ ਦੇਖੋ, ਫਿਲਟਰ ਤੇ ਤੁਸੀਂ ਕਲਿੱਕ ਕਰ ਦੇਣਾ। ਇਹਦਾ ਜਿਹੜਾ ਕਲਰ ਆ ਇਦਾਂ ਦਾ ਕਰ ਦਿਓ, ਇਦਾਂ ਦਾ ਕਰ ਦਿਓ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਕਲਰ ਕਰ ਲਓ, ਕਿਉਂਕਿ ਕਲਰ ਆਪਾਂ ਸੇਮ ਨਹੀਂ ਪਾਉਣਾ, ਕਿ ਨਹੀਂ ਤਾਂ ਕਾਪੀਰਾਈਟ ਆ ਜਾਏਗਾ। ਦੇਖੋ, ਕਲਰ ਆਪਾਂ ਇਹਦੇ ਵਿੱਚ ਚੇਂਜ ਕਰਨਾ ਵਾ। ਹੁਣ ਆਪਾਂ ਇਹਦੇ ਵਿੱਚ ਅਗਲਾ ਚੀਜ਼ ਕੀ ਕਰਨੀ? ਆਪਾਂ ਇਹਦੇ ਵਿੱਚ ਆਪਣੀ ਵਾਇਸ ਓਵਰ ਕਰਨਾ। ਵਾਇਸ ਓਵਰ ਵੀ ਤੁਸੀਂ ਕਿਵੇਂ ਕਰਨਾ ਵਾ? ਦੇਖੋ, ਵਾਇਸ ਓਵਰ ਤੁਸੀਂ ਇਸ ਤਰ੍ਹਾਂ ਕਰਨਾ, ਤੁਸੀਂ ਹਿੰਦੀ ਦੇ ਵਿੱਚ ਕਰ ਸਕਦੇ ਹੋ ਜਾਂ ਪੰਜਾਬੀ 'ਚ ਕਰ ਸਕਦੇ ਹੋ ਜਾਂ ਫਿਰ ਤੁਸੀਂ ਇੰਗਲਿਸ਼ ਦੇ ਵਿੱਚ ਕਰ ਸਕਦੇ ਹੋ। ਜਿਹਦੇ ਵਿੱਚ ਤੁਹਾਨੂੰ ਲੈਂਗੁਏਜ ਵਧੀਆ ਲੱਗਦੀ, ਤੁਸੀਂ ਉਹਦੇ ਵਿੱਚ ਕਰ ਸਕਦੇ ਹੋ। ਮੈਂ ਪੰਜਾਬੀ 'ਚ ਕਰਕੇ ਦਿਖਾਵਾਂਗਾ ਤੁਹਾਨੂੰ ਲੈ ਕਿਵੇਂ ਕਰਨੀ ਹੈ। ਤੁਸੀਂ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਾਂਗੇ, ਰਿਕਾਰਡ ਆ ਗਿਆ। ਇੱਥੇ ਤੁਸੀਂ ਰਿਕਾਰਡ ਕਰ ਲਓ, ਠੀਕ ਹੈ ਜੀ। ਤੁਸੀਂ ਹੁਣ ਦੇਖੋ ਕੀ ਕਿਵੇਂ ਰਿਕਾਰਡਿੰਗ ਕਰਦੇ, ਤੁਸੀਂ ਸਿੱਧਾ ਕਰਨਾ। रेड मैंने लिया, येलो, ब्लू कलर। अब इसको मिक्स कर देता हूँ। देखिए ये कलर कुछ ऐसा बना। अब मैं इसको उठा के अगले डब्बे में रखता हूँ। इसमें येलो मैं इसमें डालता हूँ। देखिए ये कुछ ऐसा हो गया। अब रेड येलो इसको भी मिक्स कर देता हूँ। देखिए ये ऐसा हो गया। रेड और ब्लू को लेता हूँ और इसमें थोड़ा सा व्हाइट कलर मिलाऊंगा और अब इसमें ब्लू लेता हूँ, व्हाइट मिक्स करता हूँ। देखो ये कुछ ऐसा हो गया। अब व्हाइट, रेड और इसमें व्हाइट, फिर मैं व्हाइट लूंगा, ब्लैक कलर लूंगा, अब इसको मिक्स कर दूंगा। अब मैं लूंगा ग्रीन, ग्रीन में थोड़ा सा व्हाइट करूंगा, ये कुछ ऐसा हो जाएगा। रेड, ब्लू और पिंक तीनों को मिक्स में करूंगा। ਦੇਖੋ ਜੇ ਕੁਛ ਐਸਾ ਹੋ ਗਿਆ। ਦੇਖੋ, ਮੈਂ ਇੰਨਾ ਕੁ ਰਿਕਾਰਡ ਕਰ ਲਿਆ ਤੁਹਾਨੂੰ ਦਿਖਾਉਣ ਵਾਸਤੇ, ਠੀਕ ਹੈ ਜੀ। ਇਹ ਇੱਕ ਮਿੰਟ ਦੀ ਵੀਡੀਓ ਆ। ਮੈਨੂੰ ਇੱਥੇ ਕਰਾਂਗਾ। ਹੁਣ ਇੱਕ ਵਾਰੀ ਤੁਸੀਂ ਨਾ ਆ ਸੁਣੋ ਮਾੜਾ ਜਿਹਾ ਜੋ ਮੈਂ ਰਿਕਾਰਡ ਕੀਤਾ, ਦੇਖੋ, ਸੁਣ ਕੇ ਦੇਖੋ ਤੁਸੀਂ ਮਾੜਾ ਜਿਹਾ ਜੋ ਮੈਂ ਇਹਦੇ ਚ ਰਿਕਾਰਡ ਕੀਤਾ। ਕਿ ਅਗਲੇ ਡੱਬੇ में रखता, इसमें येलो, मैं इसमें डालता हूँ, देखिए ये कुछ ऐसा हो गया। अब रेड और ਆ ਦੇਖੋ, ਇਦਾਂ ਦਾ ਹੋ ਗਿਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ ਐਕਸਪੋਰਟ ਕਰ ਲੈਣਾ, ਇਹ ਐਕਸਪੋਰਟ ਹੋ ਜਾਏਗਾ, ਠੀਕ ਹੈ ਜੀ। ਇਹ ਤੁਹਾਡੀ ਗੈਲਰੀ ਦੇ ਵਿੱਚ ਆਟੋਮੈਟਿਕਲੀ ਜਾ ਕੇ ਇਹ ਸੇਵ ਹੋ ਜਾਏਗਾ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ YouTube ਦੇ ਉੱਤੇ ਕਿਵੇਂ ਅਪਲੋਡ ਕਰਨਾ, ਜਿਹਦੇ ਨਾਲ ਕੀ ਹੈ ਵੀ ਤੁਹਾਡੀ ਜਿਹੜੀ ਵੀਡੀਓ ਆ ਉਹ ਆਟੋਮੈਟਿਕਲੀ ਵਾਇਰਲ ਹੋਵੇ। ਵਾਇਰਲ ਹੁਣ ਕਿਵੇਂ ਹੋਏਗੀ ਸਾਡੀ ਵੀਡੀਓ? ਹੁਣ ਆਪਾਂ ਕੀ ਕਰਨਾ, ਹੁਣ ਦੇਖੋ ਆਪਣਾ ਵੀਡੀਓ ਰੈਡੀ ਕਰ ਲਈ ਆ, ਹੁਣ ਆਪਾਂ ਵੀਡੀਓ ਨੂੰ ਵਾਇਰਲ ਕਰਨਾ। ਹੁਣ ਤੁਸੀਂ ਕੀ ਕਰਨਾ, ਤੁਸੀਂ ਆਪਣੇ YouTube ਦੇ ਵਿੱਚ ਚਲੇ ਜਾਣਾ। ਮੈਂ YouTube ਤੇ ਓਪਨ ਕੀਤਾ। ਓਪਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਪਲੱਸ ਦੇ ਨਿਸ਼ਾਨ ਤੇ ਨਹੀਂ ਜਾਣਾ ਹੈਗਾ। ਤੁਸੀਂ ਕੀ ਕਰਦੇ ਹੋ, ਡਾਇਰੈਕਟ ਪਲੱਸ ਦੇ ਨਿਸ਼ਾਨ ਤੇ ਜਾ ਕੇ ਸ਼ਾਰਟ ਅਪਲੋਡ ਕਰ ਦਿੰਦੇ ਹੋ। ਤੁਸੀਂ ਕੀ ਕਰਨਾ, ਉੱਪਰ ਦੇਖੋ, ਸਭ ਤੋਂ ਉੱਪਰ ਦੇਖੋ ਆਈ ਹੋਈ ਆ ਨਾ ਆਪਸ਼ਨ ਆਲ ਨਿਊਜ਼ ਲਾਈਵ ਰਾਜਾ ਸਾਹਿਬ ਕੁਛ ਆਇਆ ਹੋਇਆ। ਇਹਦੇ ਨਾਲ ਦੇਖੋ ਇੱਕ ਸਰਕਲ ਜਿਹਾ ਬਣਿਆ ਹੋਇਆ ਵਾ ਘੜੀ ਜਿਹੇ ਟਾਈਪ ਦਾ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਇਹ ਕਿ ਟ੍ਰੈਂਡਿੰਗ ਵੀਡੀਓ ਨੇ, ਤੁਸੀਂ ਟ੍ਰੈਂਡਿੰਗ ਤੇ ਕਲਿੱਕ ਕਰ ਦੇਣਾ, ਕਿਉਂਕਿ ਆ ਸਾਨੂੰ ਟ੍ਰੈਂਡਿੰਗ ਮਿਊਜ਼ਿਕ ਚਾਹੀਦਾ। ਜੇ ਸਾਨੂੰ ਟ੍ਰੈਂਡਿੰਗ ਮਿਊਜ਼ਿਕ ਮਿਲੇਗਾ ਤਾਂ ਸਾਡੀ ਕੀ ਵੀਡੀਓ ਜ਼ਿਆਦਾ ਵਾਇਰਲ ਹੋਏਗੀ। ਤੁਸੀਂ ਇੱਥੇ ਕਰ ਦੇਣਾ ਮਿਊਜ਼ਿਕ ਤੇ ਕਲਿੱਕ ਕਰ ਦੇਣਾ ਜੀ। ਆ ਜਿੰਨੇ ਵੀ ਗਾਣੇ ਆ ਸਾਰੇ ਟ੍ਰੈਂਡਿੰਗ ਤੇ ਚੱਲਦੇ ਪਏ ਆ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਗਾਣਾ ਚੱਕ ਲਓ। ਤੁਸੀਂ ਇਹਨਾਂ ਚੋਂ ਕੋਈ ਵੀ ਗਾਣਾ ਚੱਕ ਕੇ ਲਗਾਓਗੇ, ਤੁਹਾਡੀ ਵੀਡੀਓ ਵਾਇਰਲ ਹੋਣੀ ਹੀ ਹੋਣੀ ਆ। ਮੰਨ ਕੇ ਚੱਲੋ ਮੈਂ ਆਹ ਕਾਫਲਾ ਜਿਹੜਾ ਵੀਡੀਓ ਇਹਨੂੰ ਚੱਕ ਲਿਆ, ਮੈਂ ਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਇੱਥੇ ਦੇਖੋ ਥੱਲੇ ਇਹਦੇ ਨਾ ਰੀਮਿਕਸ ਦਾ ਆਪਸ਼ਨ ਆਇਆ ਵਾ, ਤੁਹਾਨੂੰ ਮੈਂ ਦਿਖਾਉਣਾ। ਦੇਖੋ ਰੀਮਿਕਸ ਲਿਖਿਆ ਨਾ, ਲਾਈਕ ਸ਼ੇਅਰ ਰੀਮਿਕਸ, ਰੀਮਿਕਸ ਤੇ ਕਲਿੱਕ ਕਰੋਗੇ, ਸਾਊਂਡ ਆ ਗਿਆ, ਸਾਊਂਡ ਤੇ ਕਲਿੱਕ ਕਰ ਲਓ। ਸਾਊਂਡ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਹਾਨੂੰ ਇਹ ਲੈ ਜਾਏਗਾ ਵੀ ਜਿਹੜਾ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਤੇ ਡਨ ਕਰ ਦਿਓ ਜੋ ਵੀ ਤੁਸੀਂ ਮਿਊਜ਼ਿਕ ਲਗਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਸੱਠ ਕਰ ਦਿਓ, ਸੱਠ ਸੈਕਿੰਡ ਹੋ ਗਿਆ। ਹੁਣ ਆਪਾਂ ਇਹ ਗੈਲਰੀ ਤੇ ਜਾਵਾਂਗੇ, ਆਹ ਆਪਣੀ ਵੀਡੀਓ ਸੀ, ਦੇਖੋ ਆਹ ਵੀਡੀਓ ਸੀ, ਆਪਾਂ ਇਹਨੂੰ ਤੇ ਡਨ ਕਰ ਦਿੰਦੇ ਆ। ਆਹ ਸਾਡੀ ਵੀਡੀਓ ਹੋ ਗਈ ਆ। ਹੁਣ ਅਗਲੀ ਆਪਸ਼ਨ ਕੀ ਕਰਨਾ ਤੁਸੀਂ, ਹੁਣ ਇਹਦੇ ਹੋ ਗਈ ਆ, ਹੁਣ ਇਹ ਥੋੜਾ ਜਿਹਾ ਪ੍ਰੋਸੈਸ ਲਏਗਾ। ਜਦੋਂ ਇਹ ਪ੍ਰੋਸੈਸ ਕੰਪਲੀਟ ਹੋ ਜਾਏਗਾ, ਹੁਣ ਤੁਸੀਂ ਕੀ ਕਰਨਾ, ਇੱਥੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਨਾ, ਆ ਵੌਇਸ ਵਾਲੇ ਤੇ ਕਲਿੱਕ ਕਰ ਦੇਣਾ। ਵੌਇਸ ਵਾਲੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੀ ਆਡੀਓ ਤੁਹਾਡੀ your audio ਇੱਥੇ ਇੱਕ ਫੁੱਲ ਕਰ ਦੇਣੀ, ਇਹ ਥੋੜੀ ਜੀ ਕਾਫਲਾ ਜੀ ਥੋੜੀ ਜੀ ਘੱਟ ਕਰ ਦੇਣੀ ਆ ਬਸ, ਹੋਰ ਕੁਝ ਵੀ ਨਹੀਂ ਕਰਨਾ। ਦੇਖੋ ਆਹ ਹੋ ਗਈ ਰੈਡੀ, ਤੇ ਇੱਥੇ ਕਰਕੇ ਤੁਸੀਂ ਇਹਨੂੰ ਅਪਲੋਡ ਕਰ ਦੇਣਾ, ਹੋਰ ਕੁਝ ਵੀ ਨਹੀਂ ਕਰਨਾ। ਇਹਦੇ ਨਾਲ ਕੀ ਕਿ ਤੁਹਾਡੀ ਜਿਹੜੀ ਵੀਡੀਓ ਆ ਉਹ ਜੋ ਤੁਸੀਂ ਟਾਈਟਲ ਵਗੈਰਾ ਲਿਖਣਾ ਵਾ, ਕੁਝ ਵੀ ਲਿਖਣਾ ਵਾ ਤੁਸੀਂ, ਉਹ ਸਾਰਾ ਤੁਸੀਂ ਲਿਖ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਵੀਡੀਓ ਉਹ ਆਟੋਮੈਟਿਕ ਹੀ ਵਾਇਰਲ ਹੋਣੀ ਸ਼ੁਰੂ ਹੋ ਜਾਏਗੀ। ਬਸ ਇਹੀ ਟ੍ਰਿਕ ਆ, ਇਹਦੇ ਵਿੱਚ ਹੋਰ ਕੁਝ ਵੀ ਨਹੀਂ ਹੈਗਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਤੁਸੀਂ ਨਾ ਪਿੰਟਰੈਸਟ ਤੋਂ ਕੋਈ ਵੀ ਵੀਡੀਓ ਤੁਸੀਂ ਡਾਊਨਲੋਡ ਕਰਕੇ ਥੋੜੀ ਜਿਹੀ ਤੁਸੀਂ ਐਡੀਟਿੰਗ ਕਰਨੀ, ਜਿਵੇਂ ਮੈਂ ਤੁਹਾਨੂੰ ਐਡੀਟਿੰਗ ਦੱਸੀ ਆ, ਤੁਸੀਂ ਇਸੇ ਤਰ੍ਹਾਂ ਐਡੀਟਿੰਗ ਕਰਨੀ ਹੈ। ਜਦੋਂ ਤੁਸੀਂ ਐਡੀਟਿੰਗ ਕੰਪਲੀਟ ਕਰ ਲਓਗੇ, ਤੁਸੀਂ YouTube ਦੇ ਉੱਤੇ ਘੱਟੋ ਘੱਟ ਤੁਸੀਂ ਦੋ, ਤਿੰਨ, ਚਾਰ ਵੀਡੀਓ ਘੱਟੋ ਘੱਟ ਇਸੇ ਤਰ੍ਹਾਂ ਤੁਸੀਂ ਅਪਲੋਡ ਕਰਨੀ ਹੈ ਟ੍ਰੈਂਡਿੰਗ ਮਿਊਜ਼ਿਕ ਲੈ ਕੇ। ਜਿੱਦਾਂ ਤੁਸੀਂ ਇਦਾਂ ਕੰਮ ਕਰਨਾ ਸ਼ੁਰੂ ਕਰਤਾ ਮੇਰੇ ਦੱਸੇ ਮੁਤਾਬਿਕ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡੇ ਜਿਹੜੇ ਸ਼ਾਰਟ ਵੀਡੀਓਜ਼ ਨੇ ਉਹ ਬਹੁਤ ਹੀ ਜਲਦੀ ਵਾਇਰਲ ਹੋਣੇ ਸ਼ੁਰੂ ਹੋ ਜਾਣਗੇ। ਇਹਦੇ ਨਾਲ ਕੀ ਤੁਸੀਂ ਮਹੀਨੇ ਦੇ ਤੀਹ, ਚਾਲੀ, ਪੰਜਾਹ ਹਜ਼ਾਰ ਰੁਪਇਆ ਵੀ ਤੁਸੀਂ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦੋਗੇ। ਇਹ ਬਹੁਤ ਵਧੀਆ ਟੌਪਿਕ ਹੈ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਕਿ ਵੀਰ ਜੀ ਸਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਅਸੀਂ ਵੀਡੀਓ ਕਿੱਥੋਂ ਲੈ ਕੇ ਆਈਏ, ਤੁਸੀਂ ਇਸ ਟੌਪਿਕ ਤੇ ਤੁਸੀਂ ਕੰਮ ਕਰ ਸਕਦੇ ਹੋ। ਇਹ ਜਿਹੜਾ ਟੌਪਿਕ ਆ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਟੌਪਿਕ ਆ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਆ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਣੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।